ਹਲਕਾ ਬੰਗਾ ਅਧੀਨ ਆਉਂਦੇ ਕਸਬਾ ਬਹਿਰਾਮ ਦੀ ਦਾਣਾ ਮੰਡੀ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਬਹਿਰਾਮ ਸਮੂਹ ਇਲਾਕਾ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ 16ਵਾਂ ਮਹਾਨ ਸੰਤ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਪਹੁੰਚੇ ਅਤੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਸੰਗਤਾਂ ਲਈ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਗਿਆ।
ਸੇਵਾਵਾਂ ਦੇ ਵਿੱਚ ਲੱਗੀਆਂ ਸਨ। ਕਿਤਨੇ ਲੰਬੇ ਸਮੇਂ ਤੋਂ ਆਪ ਜੀ ਇਸ ਸਮਾਗਮ ਦੀ ਵੇਟ ਸੀ।
ਜਾਂਦੇ ਅਸੀਂ ਪੁੱਛਣਾ ਵੀ ਅੱਜ ਕੀ ਗੱਲ ਆ, ਕਹਿੰਦੇ ਸਾਡੇ ਗੁਰੂ ਰਮਦਾਸ ਦਾ ਜਨਮ ਦਿਨ ਹੈ। ਉਹਨਾਂ
ਆਪਣੇ ਗੁਰਾਂ ਦੇ ਕਰਕੇ,
ਆਪਣੇ ਗੁਰਾਂ ਦੇ ਕਰਕੇ ਦਰਸ਼ਨ ਆਪਣੇ ਗੁਰਾਂ ਦੇ।
ਕਹਿੰਦੇ ਜਿਹੜਾ ਨਾਮ ਰੂਪੀ ਧਨ ਹੈ, ਇਹ ਗੁਰੂਆਂ ਦੇ ਪਾਸੋਂ ਸਾਨੂੰ ਪ੍ਰਾਪਤ ਹੋਣਾ ਹੈ।
ਧੰਨ ਧੰਨ ਗੁਰੂ ਹਰੀਦਾਸ ਜੀ, ਧੰਨ ਧੰਨ ਗੁਰੂ ਗਰੀਬਦਾਸ ਜੀ, ਧੰਨ ਧੰਨ ਗੁਰੂ ਪਿੱਪਲਦਾਸ ਜੀ। ਕੇ ਚੂੜੀਆਂ ਤੇਰੇ ਦਰ ਨੌਕਰੀ ਤਾਂ ਪਾ ਕੇ ਗੂੜੀਆਂ।
ਦੇ ਨਾਲ ਮੇਰੇ ਸਤਿਗੁਰਾਂ ਦੀ ਸਿਫਤ ਸਲਾਹ ਸਰਵਣ ਕਰਾਈ। ਉਹਨਾਂ ਨੇ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਸੰਤ
ਆਓ ਜੀ ਅਤੇ ਪਿਆਰੀ ਸਾਧ ਸੰਗਤ ਜੀ, ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਲਿਖਾਓ, ਬੱਚਿਆਂ ਨੂੰ ਨਸ਼ਿਆਂ ਵਿੱਚ ਨਹੀਂ ਪੈਣ ਦੇਣਾ।
ਅੱਜ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਦੁੱਧ ਵਿੱਚ ਪਾ ਲਓ ਲੌਂਗ ਇਲਾਇਚੀਆਂ, ਦੁੱਧ ਵਿੱਚ ਪਾ ਲਓ।
ਧੰਨ ਧੰਨ ਗੁਰੂ ਸਰਵਣ ਸਾਹਿਬ।
ਬਹੁਤ ਬਹੁਤ ਧੰਨਵਾਦ ਹੈ ਸ਼੍ਰੀਮਾਨ ਪਵਨ ਕੁਮਾਰ ਜੀ, ਜਿਨ੍ਹਾਂ ਨੇ ਬਹੁਤ ਰਸ ਭਿੰਨਾ ਕੀਰਤਨ ਕਰਕੇ।
ਗੁਰਾਂ ਦੇ ਕਰਕੇ।
ਪੂਰਾ ਜਿਹੜਾ ਸਮਾਜ ਹੈ, ਉਹਦੇ ਲਈ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਲੇਖੇ ਲਾ ਦਿੱਤੀ। ਸੰਤ ਸਰਵਣਦਾਸ ਮਹਾਰਾਜ ਜੀ ਨੇ ਇਸ ਕੌਮ ਦੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਹਾਨ ਸੁਪੁੱਤਰ ਬਣ ਕੇ ਸੇਵਾ ਕੀਤੀ। ਤਾਂ ਸੰਤ ਗਰੀਬਦਾਸ ਮਹਾਰਾਜ ਜੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਤੇ, ਜਿੱਥੇ ਸਤਿਗੁਰੂ
ਧੁਨ ਤੂੰਬੇ ਦੀ ਵਜਾਈ ਜਦੋਂ ਤਾਰ ਤੇ, ਹੋ ਗਏ ਰੋਸ਼ਨ ਚਿਰਾਗ ਸੰਸਾਰ ਤੇ।
ਸਮਾਏ, ਫੁੱਲੇ ਨਾ ਸਮਾਏ, ਅਸੀਂ ਫੁੱਲੇ ਨਾ ਸਮਾਏ, ਫੁੱਲੇ ਨਾ ਸਮਾਏ, ਸੰਤ ਪਰੌਣੇ ਆਏ ਜੀ, ਸਾਡੇ ਸੰਤ ਪਰੌਣੇ ਆਏ।
ਲਾ ਕੇ ਗੂੜੀਆਂ। ਤੇਰੇ ਦਰ ਨਾ ਪਰੀਤਾਂ ਪਾ ਕੇ ਗੂੜ੍ਹੀਆਂ, ਤੇਰੇ ਚਰਨਾਂ ਤੋਂ ਮੱਥੇ ਲਾ ਕੇ ਧੂੜੀਆਂ। ਹੋਣ ਸਭ ਦੀਆਂ ਆਸਾਂ ਇੱਥੇ ਪੂਰੀਆਂ, ਛੱਡੀ ਨਾ ਤੁਸੀਂ ਕੋਈ ਘਾਟ ਜੀ। ਧੰਨ ਧੰਨ ਗੁਰੂ ਪਿੱਪਲ ਦਾਸ ਜੀ, ਧੰਨ ਧੰਨ ਗੁਰੂ ਸਰਵਣ ਦਾਸ ਜੀ, ਧੰਨ ਧੰਨ ਗੁਰੂ ਹਰੀਦਾਸ ਜੀ, ਧੰਨ ਧੰਨ ਗੁਰੂ ਗਰੀਬਦਾਸ ਜੀ। ਤੇਰੇ ਦਰ ਨਾ ਪਰੀਤਾਂ ਪਾ ਕੇ ਗੂੜ੍ਹੀਆਂ, ਤੇਰੇ
ਅੱਜ ਬੜਾ ਆਨੰਦ ਆਇਆ, ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਸਭ ਦੀਆਂ ਆਸਾਂ ਇੱਥੇ ਪੂਰੀਆਂ, ਛੱਡੀ ਨਾ ਤੁਸੀਂ ਕੋਈ ਘਾਟ ਜੀ। ਧੰਨ ਧੰਨ ਗੁਰੂ ਪਿੱਪਲ ਦਾਸ ਜੀ, ਧੰਨ ਧੰਨ ਗੁਰੂ ਸਰਵਣ ਦਾਸ।
ਇਹਦਾ ਨਾਲ ਨੂੰ ਤੂੰ ਵੀ ਹੋ ਜਾ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਬਹਿਰਾਮ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 646ਵੇਂ ਆਗਮਨ ਪੁਰਬ ਅਤੇ ਰਵਿਦਾਸੀਆ ਧਰਮ ਨੂੰ ਸਮਰਪਿਤ 16ਵਾਂ ਮਹਾਨ ਸੰਤ ਸੰਮੇਲਨ ਅਤੇ ਕੀਰਤਨ ਦਰਬਾਰ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸ੍ਰੀ 108 ਸੰਤ ਨਿਰੰਜਨ ਦਾਸ ਜੀ ਸੱਚਖੰਡ ਵੱਲਾਂ ਵਾਲਿਆਂ ਦੀ ਰਹਿਬਰਾਈ ਥੱਲੇ ਹੋ ਰਿਹਾ ਹੈ। ਅਸੀਂ ਸਾਰੇ ਸੰਤ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ ਜੀ। ਦੂਰੋਂ ਨੇੜੇ ਆਈਆਂ ਸੰਗਤਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਬਹੁਤ ਵਧੀਆ ਸਹਿਯੋਗ ਦਿੱਤਾ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਤਿਗੁਰੂ ਰਵਿਦਾਸ ਮਹਾਰਾਜ ਦੀ ਉਸਤਤ ਦੇ ਵਿੱਚ ਬਹਿਰਾਮ ਦੇ ਵਿੱਚ ਅੱਜ 16ਵਾਂ ਜੋ ਸੰਤ ਸੰਮੇਲਨ ਹੋ ਰਿਹਾ, ਉਹਦੇ ਵਿੱਚ ਸੰਤ ਮਹਾਂਪੁਰਸ਼ 108 ਸੰਤ ਸ਼੍ਰੀ ਨਿਰੰਜਨ ਦਾਸ ਜੀ ਅੱਜ ਲੋਕ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਉਪਦੇਸ਼ ਔਰ ਸੰਗਤਾਂ ਨੂੰ ਆਪਣਾ ਆਸ਼ੀਰਵਾਦ ਦੇਣ ਲਈ ਅੱਜ ਬਹਿਰਾਮ ਦੀ ਧਰਤੀ ਤੇ ਪਹੁੰਚੇ ਆ। ਮੈਂ ਸਭ ਤੋਂ ਪਹਿਲਾਂ ਅੱਜ ਦੇ ਸੰਤ ਸੰਮੇਲਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਸ਼ੁਕਰੀਆ ਅਦਾ ਕਰਦਾ ਸੰਤ ਮਹਾਂਪੁਰਸ਼ਾਂ ਦਾ ਕਿ ਉਹ ਸਦਾ ਹੀ ਮੇਰੇ ਵਿਧਾਨ ਸਭਾ ਹਲਕਾ ਬੰਗਾ ਦੇ ਵਿੱਚ ਅਕਸਰ ਲੋਕਾਂ ਨੂੰ ਸੇਧ ਦੇਣ ਦੇ ਲਈ, ਗੁਰੂ ਰਵਿਦਾਸ ਮਹਾਰਾਜ ਦੀ ਸੋਚ ਦੇ ਨਾਲ ਜੋੜਨ ਦੇ ਲਈ ਉਹ ਸਦਾ ਹੀ ਸਾਡੇ ਹਲਕੇ 'ਚ ਆਉਂਦੇ ਰਹਿੰਦੇ ਆ। ਮੈਂ ਸਮਝਦਾ ਕਿ ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਉਹਨਾਂ ਦਾ ਉਪਦੇਸ਼, ਉਹਨਾਂ ਦਾ ਆਸ਼ੀਰਵਾਦ ਸਦਾ ਮਿਲਦਾ। ਇੱਕ ਵਾਰ ਫਿਰ ਅੱਜ ਦੇ ਸੰਤ ਸੰਮੇਲਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਗੁਰੂਦੇਵ, ਧੰਨ ਗੁਰੂਦੇਵ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।